ਢਿੱਲੋਂ ਸਾਹਿਬ, ਅੱਜ ਪ੍ਰਚਾਰ ਲਈ ਪਹੁੰਚੇ ਹੈਗੇ ਵਾਰਡ ਨੰਬਰ ਸੱਤ 'ਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਵੱਖ-ਵੱਖ ਵਾਰਡਾਂ ਦੇ ਵਿੱਚ ਸ਼ਹਿਰ 'ਚ ਵੀ ਗਿਆ, ਇਸ ਪੂਰਬੀ ਦੇ ਵਿੱਚ ਵੀ ਗਿਆ। ਜਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਵਾ, ਪਿਛਲੇ ਲੰਮੇ ਸਮੇਂ ਤੋਂ ਮੈਂ ਇਲੈਕਸ਼ਨਾਂ ਦੇ ਚੱਕਰ ਦੇ ਵਿੱਚ ਹੀ ਫਿਰਦਾ ਰਹਿੰਦਾ, ਪਰ ਹੁਣ ਲੋਕ ਮਹਿਸੂਸ ਕਰਦੇ ਨੇ ਵੀ ਯਾਰ ਸਾਤੋਂ ਗਲਤੀ ਹੋਈ ਆ, ਅਸੀਂ ਬਹਿਕਾਵੇ ਵਿੱਚ ਆ ਗਏ, ਅਸੀਂ ਬੜੀ ਵੱਡੀ ਭੁੱਲ ਕਰ ਬੈਠੇ ਹਾਂ। ਇਹ ਭੁੱਲ ਜਿਹੜੀ ਆ ਸਾਡਾ ਬਹੁਤ ਵੱਡਾ ਨੁਕਸਾਨ ਕਰ ਰਹੀ ਆ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਇਸ ਭੁੱਲ ਨੂੰ ਸੁਧਾਰ ਕਰਨਾ, ਅਤੇ ਉਹ ਸੁਧਾਰ ਸਿਰਫ ਅਤੇ ਸਿਰਫ ਇੱਕੋ ਹੀ ਆ ਕਿ ਪੰਜਾਬ ਦੀ ਮਾਂ ਪਾਰਟੀ, ਪੰਜਾਬ ਦੀ ਰੀਜਨਲ ਪਾਰਟੀ, ਪੰਜਾਬ ਦੇ ਲੋਕਾਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਉਣ ਵਾਸਤੇ ਲੋਕ ਤਤਪਰ ਹੋ ਗਏ ਨੇ। ਸੋ ਉਹ ਸੁਧਾਰ ਕਰਨਾ ਚਾਹੁੰਦੇ ਨੇ। ਇਸ ਕਰਕੇ ਮੈਨੂੰ ਬੜੀ ਉਮੀਦ ਆ ਕਿ ਇਸ ਵਾਰ ਜਿਹੜੇ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫੈਸਲਾ ਕਰਨ ਜਾ ਰਹੇ ਨੇ।
ਅੱਜ ਅਮਨ ਅਰੋੜਾ ਜੀ ਲੁਧਿਆਣਾ ਪਹੁੰਚੇ ਸੀਗੇ, ਉਹ ਕਹਿੰਦੇ ਕਿ ਲੁਧਿਆਣਾ ਨੂੰ ਜਿਹੜਾ ਹੈਗਾ ਐਕਚੁਅਲ ਚ ਸਮਾਰਟ ਅਸੀਂ ਬਣਾਵਾਂਗੇ, ਨਵੀਆਂ ਸੜਕਾਂ, ਚਾਰ ਬੱਸ ਅੱਡੇ, ਹੰਡਰਡ ਪਰਸੈਂਟ ਜਿਹੜਾ ਹੈਗਾ ਪਾਣੀ ਔਰ ਬੁੱਢੇ ਨਾਲੇ ਦੇ ਉੱਤੇ ਸੜਕਾਂ ਦੇ ਨਾਲ ਹਾਈਵੇ ਚੱਲੇਗੇ।
ਦੇਖੋ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ। ਤਿੰਨ ਸਾਲ ਸਰਕਾਰ ਬਣਨ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਸੀ ਉਹਨਾਂ ਨੇ, ਸੋਲਾਂ ਮੈਡੀਕਲ ਕਾਲਜ ਬਣਾਵਾਂਗੇ, ਹਾਂਜੀ, ਬਹੁਤ ਕੰਮ ਗਿਣਾਏ ਸੀ। ਜੇ ਤਾਂ ਉਹਨਾਂ ਦੇ ਵਿੱਚੋਂ ਇੱਕ ਵੀ ਹੋ ਗਿਆ ਜਾਂ ਇੱਕ ਦੀ ਸ਼ੁਰੂਆਤ ਵੀ ਹੋ ਗਈ ਤਾਂ ਤਾਂ ਇਸ ਗੱਲ 'ਤੇ ਮਾੜਾ ਮੋਟਾ ਅਸੀਂ ਯਕੀਨ ਕਰ ਸਕਾਂਗੇ। ਜੇ ਪਹਿਲੇ ਜਿਹੜੇ ਕੰਮ ਕਹਿ ਕੇ ਆਏ ਸੀ ਉਹਨਾਂ ਦੇ ਵਿੱਚੋਂ ਇੱਕ ਨੂੰ ਹਜੇ ਹੱਥ ਵੀ ਨਹੀਂ ਪਾਇਆ, ਤੇ ਫਿਰ ਹੁਣ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਣ, ਛੇ ਮਾਰ ਗਈ। ਸੜਕਾਂ ਤਾਂ ਬਣੀਆਂ ਹੋਈਆਂ, ਛੇ ਮਾਰ ਗਈ, ਚਾਰ ਮਾਰ ਗਈ, ਸਰਦਾਰ ਬਾਦਲ ਬਣਾ ਗਏ ਸੀ। ਕੰਮ ਤਾਂ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ। ਤੁਸੀਂ ਤਿੰਨ ਸਾਲ ਦੇ ਵਿੱਚ ਕੋਈ ਬੁੱਢੇ ਲਾਣੇ ਲਈ ਕੰਮ ਨਹੀਂ ਕਰ ਸਕੇ। ਤੁਸੀਂ ਕੋਈ ਆ ਜਿਹੜਾ ਜਿਹੜੀ ਗੱਲ ਇਹ ਕਰਦੇ ਆ ਵੀ ਕਨਾਲ ਵਾਟਰ ਦੇਵਾਂਗੇ ਲੁਧਿਆਣੇ ਨੂੰ, ਉਹ ਤਾਂ ਸਾਡੇ ਟਾਈਮ ਦਾ ਡੀ ਪੀ ਆਰ ਚੱਲਦੀ ਆ। ਡਿਟੇਲ ਪ੍ਰੋਜੈਕਟ ਰਿਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਈ ਸੀ। ਕਾਂਗਰਸ ਦੇ ਪੰਜ ਸਾਲ ਬੀਤ ਗਏ, ਤਿੰਨ ਸਾਲ ਇਹਨਾਂ ਦੇ ਬੀਤ ਗਏ। ਆ ਸਾਡਾ ਬਣਾਇਆ ਹੋਇਆ ਹਸਪਤਾਲ ਆ, ਅੱਠ ਸਾਲ ਬੀਤ ਗਏ, ਉਹ ਤਾਂ ਚਲਾ ਨਹੀਂ ਸਕੇ। ਕਿਹੜੀਆਂ ਗੱਲਾਂ ਕਰਦੇ ਆ? ਅੱਜ ਛੇ ਮਹੀਨੇ ਹੋ ਗਏ ਲੋਕ ਸਭਾ ਇਲੈਕਸ਼ਨ ਹੋਈ ਨੂੰ, ਕੀ ਤੁਹਾਨੂੰ ਲੱਗਦਾ ਵੀ ਤੁਹਾਡੇ ਬਿੱਟੂ ਨੇ ਕੋਈ ਲੁਧਿਆਣੇ ਲਈ ਗੱਲ ਕੀਤੀ ਆ? ਜਾਂ ਇਹ ਤਿੰਨੇ ਪਾਵਰ 'ਚ ਨੇ ਇਸ ਵੇਲੇ, ਤਿੰਨੇ, ਬਿੱਟੂ ਵੀ ਪਾਵਰ 'ਚ ਆ, ਮੁੱਖ ਮੰਤਰੀ ਬਣ ਗਿਆ ਉੱਪਰ ਜਾ ਕੇ, ਰਾਜਾ ਬਣੇਗਾ ਐਮਪੀ ਬਣ ਗਿਆ, ਔਰ ਪੱਪੀ ਦੀ ਸਰਕਾਰ ਆ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਸ ਵੇਲੇ ਵੀ ਅਸੀਂ ਹਸਪਤਾਲ ਲਿਆਵਾਂਗੇ ਪੀਜੀਆਈ ਵਰਗਾ, ਅਸੀਂ ਇੱਥੇ ਸਟੇਡੀਅਮ ਬਣਾ ਦਿਆਂਗੇ, ਅਸੀਂ ਕੇਂਦਰੀ ਯੂਨੀਵਰਸਿਟੀ ਬਣਾ ਦਿਆਂਗੇ, ਅਸੀਂ ਇੱਥੇ ਬਹੁਤ ਕੁਛ ਕਰ ਦਾਂਗੇ ਨਵਾਂ, ਕੀ ਇਹਨਾਂ ਨੇ ਨਵੇਂ ਦੀ ਕੋਈ ਕੋਈ ਆਗਾਜ਼ ਕੀਤਾ? ਕੀ ਸਿਵਲ ਹਸਪਤਾਲ ਲੁਧਿਆਣਾ ਵਾਸਤੇ ਕੋਈ ਕੰਮ ਕੀਤਾ?
ਇਹ ਸਿਰਫ ਤੇ ਸਿਰਫ ਡਫਾਂਗ ਸੀ। ਮੈਂ ਉਦੋਂ ਵੀ ਕਹਿੰਦਾ ਸੀ ਇਹ ਬਾਹਰੋਂ ਆਏ ਨੇ, ਇਹਨਾਂ ਨੇ ਕੀ ਕਰਨਾ, ਇਹਨਾਂ ਨੂੰ ਲੁਧਿਆਣੇ ਦਾ ਪਤਾ ਹੀ ਨਹੀਂ। ਆ ਬਿੱਟੂ ਦੇ ਬੀਜੇ ਹੋਏ ਕੰਡੇ ਨੇ ਰਾਹੋਂ ਰੋਡ, ਜਿਹੜਾ ਰਾਹੋਂ ਰੋਡ ਤੇ ਸਿੰਗਲ ਸਪੈਨ ਪੁਲ ਬਣਿਆ, ਇਹ ਬਿੱਟੂ ਦਾ ਬੀਜਿਆ ਹੋਇਆ ਕੰਡਾ। ਬੜਾ ਲੋਕਾਂ ਨੂੰ ਸਮਝਾਇਆ ਵੀ ਇਹ ਤੁਹਾਡੀ ਜਿਹੜੀ ਪ੍ਰੋਬਲਮ ਆ, ਉੱਥੇ ਤੁਸੀਂ ਸ਼ਹਿਰ ਜਾਣਾ ਹੋਵੇ ਜਾਮ ਲੱਗਿਆ ਹੁੰਦਾ, ਕੌਣ ਹੈ ਇਹਦਾ ਜ਼ਿੰਮੇਵਾਰ? ਬਿੱਟੂ। ਪਰ ਲੋਕਾਂ ਨੇ ਸਾਡੇ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਲੋਕਾਂ ਨੂੰ ਫੇਰ ਵੋਟ ਪਾਤੀ। ਹੁਣ ਅੱਜ ਬੀਜੇਪੀ ਵਾਲੇ ਵੀ ਚੀਕਾਂ ਮਾਰਦੇ ਆ ਵੀ ਅਸੀਂ ਗਲਤ ਫੈਸਲਾ ਕਰ ਲਿਆ, ਅਸੀਂ ਗਲਤ ਬੰਦੇ ਨੂੰ ਵੋਟ ਪਾਤੀ। ਹੁਣ ਇਹ ਵੀ ਕਹਿੰਦੇ ਜੇ ਹੁਣ ਆ ਜਾਵੇ, ਅੱਜ ਆ ਜਾਵੇ ਜ਼ਮਾਨਤ ਜ਼ਬਤ ਹੋ ਜੂ, ਫਿਰ ਹੁਣ ਕਦੋਂ ਹੋਣੀ ਹੈ ਜ਼ਮਾਨਤ ਜ਼ਬਤ ਜੀ? ਹੁਣ ਤਾਂ ਪੰਜ ਸਾਲ ਬਰਦਾਸ਼ਤ ਕਰਨਾ ਪੈਣਾ। ਜਿਹਨੂੰ ਤੁਸੀਂ ਚੁਣ ਲੈਣਾ, ਜੇ ਪੰਜ ਸਾਲ ਬਰਦਾਸ਼ਤ ਕਰਨਾ ਪੈਣਾ, ਚੰਗਾ ਚਾਹੇ ਮਾੜਾ, ਤਾਂ ਹੀ ਆ ਹੁਣ ਪੰਜ ਸਾਲ ਤਾਂ ਵੇਖਣੇ ਪੈਣੇ ਆ ਨਾ ਜਿਹੜੀ ਸਰਕਾਰ ਚੱਲਦੀ ਆ। ਤਿੰਨ ਸਾਲ ਬੀਤ ਗਏ, ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਡੇਢ ਦੋ ਸਾਲ ਰਹਿ ਗਏ, ਉਹ ਵੀ ਲੰਘ ਜਾਣਗੇ। ਸੋ ਇਸ ਕਰਕੇ ਇਹ ਅਮਨ ਅਰੋੜਾ ਜਾਂ ਇਹਨਾਂ ਨੂੰ ਕੀ ਪਤਾ ਲੁਧਿਆਣਾ ਕਿੱਥੇ ਵੱਸਦਾ। ਲੁਧਿਆਣੇ ਪਹਿਲਾਂ ਤਾਂ ਕਦੇ ਆਏ ਨਹੀਂ, ਅੱਜ ਲੁਧਿਆਣੇ ਆ ਕੇ ਗੱਲਾਂ ਕਰਦੇ। ਸੋ ਇਸ ਕਰਕੇ ਮੈਂ ਇਹਨਾਂ ਦੀ ਗੱਲ ਤੇ ਕਿਸੇ ਪੰਜਾਬੀ ਨੂੰ ਬੇਨਤੀ ਕਰਦਾ ਵੀ ਨਾ ਯਕੀਨ ਕਰਿਓ, ਇਹ ਬਿਲਕੁਲ ਝੂਠੇ ਨੇ। ਇਹਨਾਂ ਦੀ ਝੂਠ ਦੀ ਦੁਕਾਨ ਆਪਾਂ ਬੰਦ ਕਰਾਉਣੀ ਆ। ਇਹ ਝੂਠ ਦੀ ਦੁਕਾਨ ਜਿੰਨਾ ਚਿਰ ਚੱਲੂਗੀ ਓਨਾ ਨੁਕਸਾਨ ਹੀ ਹੋਊਗਾ ਪੰਜਾਬ ਦਾ। ਸੋ ਇਸ ਕਰਕੇ ਅੱਜ ਹੁਣ ਆਪਣੇ ਕੋਲ ਸਮਾਂ ਕਿ ਆਪਾਂ ਇਹਨਾਂ ਦਾ ਇੱਕ ਪਾਸੇ ਤਾਲਾ ਹੁਣ ਲਾ ਦਈਏ ਤੇ ਬਾਕੀ ਸਤਾਈ ਚਲਾਵਾਂਗੇ, ਤੇ ਸਤਾਈ 'ਚ ਇਹਨਾਂ ਦਾ ਸਭ ਕੁਝ ਸਮੇਟ ਕੇ ਤੋਰਨਾ ਆਪਾਂ ਇਹਨਾਂ ਨੂੰ, ਤਾਂ ਜੋ ਵਾਪਸ ਦੁਬਾਰਾ ਨਾ ਆ ਸਕਣ। ਇਹ ਆਉਣਾ ਇਹਨਾਂ ਦਾ ਮਤਲਬ ਹੈ ਪੰਜਾਬ ਦਾ ਨੁਕਸਾਨ ਕਰਨਾ।